ਹੈਲੋ ਦੋਸਤੋ, ਇੱਕ ਵਾਰੀ ਫੇਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਅਸੀਂ ਗੱਲ ਕਰਾਂਗੇ present continuous tense ਦੀ। ਤੇ ਪਹਿਲੇ ਸੀਰੀਜ਼ ਦੇ ਵਿੱਚ, ਟੈਂਸ ਸੀਰੀਜ਼ 'ਚ ਤੁਸੀਂ ਦੇਖਿਆ ਸੀਗਾ ਕਿ ਟੈਂਸ ਦੇ ਰੂਲ ਕੀ ਹੁੰਦੇ ਨੇ ਤੇ ਉਹਨਾਂ ਨੂੰ ਆਪਾਂ ਕਿਵੇਂ ਬਣਾਉਂਦੇ ਆ। ਤੇ ਉਸ ਤੋਂ ਬਾਅਦ ਅਸੀਂ ਦੇਖਿਆ ਸੀ ਪ੍ਰੈਜ਼ੈਂਟ ਜਿਹੜਾ ਇਨਡੈਫੀਨਿਟ ਟੈਂਸ ਹੈ, ਉਹਦੇ ਸਾਰੇ ਆਸਪੈਕਟਸ ਡਿਟੇਲ 'ਚ ਡਿਸਕਸ ਕੀਤੇ ਸੀਗੇ। ਤੇ ਅੱਜ ਅਸੀਂ ਬੜੀ ਡਿਟੇਲ ਨਾਲ ਚਰਚਾ ਕਰਾਂਗੇ ਕਿ ਪ੍ਰੈਜ਼ੈਂਟ ਟੈਂਸ ਜਿਹੜਾ ਪਰ ਕੰਟੀਨਿਊਸ ਟੈਂਸ ਹੈ, ਉਹ ਕਿਹੜਾ ਹੁੰਦਾ ਵਾ ਤੇ ਉਹਦੇ ਵਿੱਚ ਜਿਹੜਾ ਵਾ ਉਹਨੂੰ ਬਣਾਉਣ ਦਾ ਕੀ ਤਰੀਕਾ ਹੁੰਦਾ, ਉਹਦੀ ਪਹਿਚਾਣ ਕੀ ਹੁੰਦੀ ਹੈ। ਤੇ ਨਾਲੇ ਹੀ ਅਸੀਂ ਇਹ ਵੀ ਚਰਚਾ ਕਰਾਂਗੇ ਉਹ Affirmative ਸੈਂਟੈਂਸ 'ਚ ਕਿਵੇਂ ਸੈਂਟੈਂਸ ਬਣਾਉਂਦੇ ਆ, Negative 'ਚ ਕਿਵੇਂ ਬਣਾਉਂਦੇ, ਨਾ ਵਾਲੇ 'ਚ ਮਤਲਬ, ਤੇ ਪ੍ਰਸ਼ਨ ਵਾਲੇ ਯਾਨੀ ਕਿ Interrogative 'ਚ ਕਿਵੇਂ ਬਣਾਉਂਦੇ ਆ। ਤੇ ਮੇਰੀ ਰਿਕੁਐਸਟ ਹੈ ਕਿ ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਜੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ the channel. ਤੇ ਆਜੋ ਚਲੋ ਸ਼ੁਰੂ ਕਰੀਏ। ਤੇ ਹੁਣ ਆਪਾਂ ਇੱਕ ਚੀਜ਼ ਸਭ ਤੋਂ ਪਹਿਲੇ ਜਿਹੜਾ ਵਾ ਅਸੀਂ ਕਿਸੇ ਵੀ ਟੈਂਸ ਦੀ ਹੈ ਪਹਿਲੇ ਕਰਨੀ ਅਸੀਂ ਪਹਿਚਾਨ। ਪਹਿਚਾਨ ਮਤਲਬ ਹੁਣ ਉਹ ਕਿਹੜੇ ਜਿਹੜੇ ਟੈਂਸ ਨੇ ਉਹਨਾਂ ਨੂੰ ਆਪੀ ਕੋਈ ਐਸਾ ਸੈਂਟੈਂਸ ਹੋਏ ਉਹਨੂੰ ਆਪਾਂ ਕਹੀਏ ਕੀ ਹੈ ਜਿਹੜਾ present continuous tense ਹੈ। ਤੇ ਬੇਸਿਕਲੀ ਆਪਾਂ ਇੱਕ ਚੀਜ਼ ਧਿਆਨ ਰੱਖਣੀ ਹੈ ਕਿ present continuous tense 'ਚ ਉਹ ਆਣੇ ਨੇ ਸੈਂਟੈਂਸ ਜਿਹੜਾ ਦੇ ਵਿੱਚ ਕੰਮ ਹਜੇ ਚੱਲ ਰਿਹਾ ਹੋਏ, ਉਹਦੇ ਬਾਰੇ ਜ਼ਿਕਰ ਕੀਤਾ ਹੋਵੇ। ਜਿਵੇਂ ਉਹਨਾਂ ਚ ਆਉਂਦਾ ਵਾ ਰਿਹਾ ਹੈ, ਰਹੀ ਹੈ, ਰਹੇ ਹੋ, ਰਹੇ ਹਨ, ਰਿਹਾ ਹੈ। ਇਹਦੇ 'ਚ ਕੀ ਹੁੰਦਾ ਕਿ ਕੰਮ ਚੱਲ ਰਿਹਾ, ਅਸੀਂ ਕੰਮ ਕਰਨ ਦੇ ਦੌਰਾਨ ਹੀ ਹੈਗੇ ਆ, ਮਤਲਬ ਵਿਚਕਾਰ ਹੀ ਆ, ਕੰਮ ਕਰਦੇ ਪਏ ਆ। ਤੇ ਹੁਣ ਜਿਵੇਂ ਐਗਜ਼ਾਮਪਲ ਦੇ ਤੌਰ ਤੇ ਦੇਖੋ, ਅਸੀਂ ਖਾਣਾ ਖਾ ਰਹੇ ਹਾਂ, ਮਤਲਬ ਅਸੀਂ ਖਾਣਾ ਖਾ ਰਹੇ ਹਾਂ, ਥੋੜਾ ਖਾ ਲਿਆ, ਥੋੜਾ ਹੋਰ ਖਾਣਾ ਮੈਂ ਖਾ ਰਹੇ ਹਾਂ। ਰਮਨਜੀਤ ਕਿਤਾਬ ਪੜ੍ਹ ਰਹੀ, ਲਗਾਤਾਰ ਪੜ੍ਹਦੀ ਜਾ ਰਹੀ ਹੈ। ਤੁਸੀਂ ਫੁੱਟਬਾਲ ਖੇਡ ਰਹੇ ਹੋ, ਉਹ ਖੇਡ ਰਹੇ ਨੇ, ਮਤਲਬ ਚੱਲ ਰਿਹਾ ਉਹਨਾਂ ਦਾ ਕੰਮ ਫੁੱਟਬਾਲ ਖੇਡਣ ਦਾ। ਤੇ ਸਭ ਤੋਂ ਪਹਿਲੇ ਤੇ ਜਦੋਂ ਪਹਿਚਾਨ ਹੋ ਗਈ, ਉਸ ਤੋਂ ਬਾਅਦ ਇੰਪੋਰਟੈਂਟ ਚੀਜ਼ ਕੀ ਹੁੰਦੀ ਹੈ? ਬਣਾਉਣ ਦਾ ਤਰੀਕਾ। ਤੇ ਇੱਥੇ ਸਭ ਤੋਂ ਪਹਿਲੇ ਆਣਾ ਸਬਜੈਕਟ। ਆਪਾਂ ਜਿਵੇਂ ਗੱਲ ਕੀਤੀ ਸੀ, ਸਬਜੈਕਟ ਹੁੰਦਾ ਕਰਤਾ, ਕੰਮ ਕਰਨ ਵਾਲਾ। ਉਸ ਤੋਂ ਬਾਅਦ ਆਣਾ ਮੈਂ is, am, are, ਜਿਹਨੂੰ ਆਪਾਂ ਕਹਿੰਦੇ ਆ ਹੈਲਪਿੰਗ ਵਰਬ। ਉਸ ਤੋਂ ਬਾਅਦ ਆਣਾ ਮੈਂ ਸਾਡਾ ਵਰਬ ਦੀ ਫਸਟ ਫਾਰਮ ਦੇ ਨਾਲ ਆਣਾ ਮੈਂ ਆਈਐਨਜੀ। ਤੇ ਤੁਸੀਂ ਜਾਣਦੇ ਹੋ ਵਰਬ ਦੀਆਂ ਤਿੰਨ ਫਾਰਮਸ ਹੁੰਦੀਆਂ ਨੇ, ਆਪਾਂ ਵਰਬ ਦੀ ਫਸਟ ਫਾਰਮ ਯੂਜ਼ ਕਰਨੀ ਹੈ। ਜਿਵੇਂ ਪਲੇ ਹੈ ਤੇ ਪਲੇ ਦੇ ਨਾਲ ਆਪਾਂ ਆਈਐਨਜੀ ਲਗਾ ਦਿੰਦੇ, ਪਲੇਇੰਗ ਬਣ ਜਾਏਗਾ। ਉਸ ਤੋਂ ਬਾਅਦ ਆਬਜੈਕਟ, ਜਿਹੜੇ ਕੰਮ ਨੂੰ ਕੀਤਾ ਜਾ ਰਿਹਾ। ਤੇ ਇਹ ਅਸੀਂ ਸੈਂਟੈਂਸ ਬਣਾਉਣੇ ਇਹਦੇ ਨਾਲ ਸਾਡੇ ਬੜੇ ਆਸਾਨ ਹੈ। ਹੁਣ ਇਹਦੇ 'ਚ ਸਭ ਤੋਂ ਇੰਪੋਰਟੈਂਟ ਚੀਜ਼ ਕੀ ਹੈ? ਅਸੀਂ ਦੇਖਣਾ ਕਿ ਇਜ਼ ਕਿੱਥੇ ਆਣਾ, ਐਮ ਕਿੱਥੇ ਆਣਾ ਤੇ ਆਰ ਕਿਹਦੇ ਨਾਲ ਆਣਾ।
ਇਹ ਮੋਟੇ ਤੌਰ ਤੇ ਆਪਾਂ ਚੀਜ਼ ਰੱਖਣੀ ਹੈ ਕਿ ਜਿਹੜਾ ਇਜ਼ ਹੈਗਾ ਨਾ, ਉਹ ਇਕੱਲੇ ਵਾਸਤੇ ਆਣਾ ਵਾ, ਉਹ ਥਰਡ ਪਰਸਨ ਸਿੰਗੂਲਰ। ਆਪਾਂ ਪਰਸਨਸ ਵੀ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਕਿ ਜਿਹੜਾ ਫਸਟ ਪਰਸਨ ਹੁੰਦਾ ਮੈਂ ਤੇ ਅਸੀਂ, ਸੈਕੰਡ ਪਰਸਨ ਹੁੰਦਾ ਵਾ ਤੁਸੀਂ, ਤੇ ਥਰਡ ਪਰਸਨ ਉਹ ਸਾਰੇ ਜਿਨ੍ਹਾਂ ਦੇ ਬਾਰੇ ਆਪਾਂ ਗੱਲ ਕਰਨੇ ਆ। ਤੇ ਇਹ ਥਰਡ ਪਰਸਨ ਸਿੰਗੂਲਰ 'ਚ ਕੀ ਆਏਗਾ? ਹੀ ਆਏਗਾ, ਸ਼ੀ ਆਏਗਾ, ਇਟ ਆਏਗਾ, ਕੋਈ ਜਾਂ ਨਾਂ ਕਿਸੇ ਦਾ ਹੋਵੇ, ਉਹ ਸਿੰਗੂਲਰ ਹੋਇਆ ਨਾ, ਤੇ ਥਰਡ ਪਰਸਨ ਵੀ ਹੋਇਆ। ਇਹ ਹੀ ਮਤਲਬ ਲੜਕਾ ਹੋ ਗਿਆ, ਸ਼ੀ ਲੜਕੀ ਹੋ ਗਈ, ਐਸਾ ਇਟ ਕੋਈ ਬੇਜਾਨ ਚੀਜ਼ ਹੋ ਗਈ ਜਾਂ ਕੋਈ ਜਾਨਵਰ ਦੇ ਵਾਸਤੇ ਅਸੀਂ ਯੂਜ਼ ਕਰਦੇ ਨੇ, ਤੇ ਬਾਕੀ ਨਾਮ ਦੇ ਨਾਲ ਵੀ ਇਜ਼ ਆਏਗਾ। ਐਮ ਸਿਰਫ ਆਣਾ ਆਈ ਦੇ ਨਾਲ, ਮੈਂ ਦੇ ਨਾਲ, ਇਹ ਬਾਕੀ ਸਾਰਿਆਂ ਦੇ ਨਾਲ ਆ ਰਿਹਾ, ਜਿਵੇਂ ਆਰ, ਜਿਵੇਂ ਦੇ, ਵੀ, ਯੂ, ਜਾਂ ਕੋਈ ਪਲੂਰਲ ਚੀਜ਼ ਹੋ, ਜਿਵੇਂ ਬੱਚੇ, ਚਿਲਡਰਨ, ਹਨਾ, ਤੇ ਬਹੁਤ ਸਾਰੇ ਖਿਡਾਰੀ ਹੋਣ, ਉਹਨਾਂ ਵਾਸਤੇ ਵੀ ਆਰ। ਮਤਲਬ ਕੋਈ ਵੀ ਚੀਜ਼ ਜਿਹੜੀ ਇੱਕ ਤੋਂ ਜ਼ਿਆਦਾ ਹੋਏ, ਥਰਡ ਪਰਸਨ ਸਿੰਗੂਲਰ, ਉਹਦੇ ਵਾਸਤੇ ਆਪਾਂ ਇਹਨੂੰ ਯੂਜ਼ ਕਰਨਾ। ਹੁਣ ਆਪਾਂ ਬਣਾਉਣ ਦਾ ਇਹ ਸੈਂਟੈਂਸ ਨੂੰ ਬਣਾ ਕੇ ਦੇਖਣੇ, ਤੁਸੀਂ ਆਪ ਮੇਰੇ ਨਾਲ ਨਾਲ ਬਣਾਓ ਤੇ ਫਿਰ ਦੇਖੋ ਕਿੰਨਾ ਆਸਾਨ ਹੈ। ਜਿਵੇਂ ਅਸੀਂ ਖਾਣਾ ਖਾ ਰਹੇ ਹਾਂ, ਅਸੀਂ ਕੀ ਹੋਇਆ? ਵੀ, ਹਨਾ, ਅਸੀਂ ਤੇ ਵੀ ਹੁੰਦਾ ਨਾ, ਵੀ, ਤੇ ਵੀ ਦੇ ਨਾਲ ਕੀ ਆਣਾ ਹੈ? ਆਰ। ਵੀ ਆਰ, ਹਾਂ, ਵੀ ਆਰ। ਹੁਣ ਵਰਬ ਦੀ ਫਸਟ ਫਾਰਮ ਆਣੀ ਹੈ। ਵੀ ਆਰ ਮਤਲਬ ਖੇਲਣ ਨੂੰ ਕੀ ਕਹਿੰਦੇ ਆ? ਪਲੇ। ਉਹ ਖਾਣ ਨੂੰ ਕੀ ਕਹਿੰਦੇ? ਈਟ। ਈਟ ਫਸਟ ਫਾਰਮ, ਇਹਦੇ ਨਾਲ ਆਪਾਂ ਲਗਾ ਦੇਣਾ ਆਈ ਐਨ ਜੀ, ਈਟਿੰਗ ਬਣ ਗਿਆ। ਵੀ ਆਰ ਈਟਿੰਗ। ਤਾਂ ਉਸ ਤੋਂ ਬਾਅਦ ਆਣਾ ਸਾਡਾ ਆਬਜੈਕਟ। ਆਬਜੈਕਟ ਕੀ ਹੈਗਾ? ਖਾਣਾ। ਖਾਣਾ ਖਾਣਾ ਮਤਲਬ ਵਰਬ ਹੈ, ਤੇ ਜਿਹੜਾ ਖਾਣਾ ਐਕਚੁਅਲ ਚ ਹੈਗਾ, ਭੋਜਨ ਹੈਗਾ ਵਾ, ਉਹ ਹੋ ਗਿਆ ਸਾਡਾ ਫੂਡ, ਉਹ ਸਾਡਾ ਆਬਜੈਕਟ ਹੋ ਗਿਆ। ਤੇ ਵੀ ਆਰ ਈਟਿੰਗ ਫੂਡ, ਠੀਕ ਹੈ। ਹੁਣ ਦੂਸਰਾ ਸਾਡਾ ਹੈਗਾ ਰਮਨਜੀਤ ਕਿਤਾਬ ਪੜ੍ਹ ਰਹੀ ਹੈ। ਤੇ ਇੱਥੇ ਸਭ ਤੋਂ ਪਹਿਲੇ ਇਹ ਹੁਣ ਦੇਖੋ, ਇਹਦੇ ਚ ਨਾਂ ਹੈਗਾ ਕਿਸੇ ਦਾ, ਰਮਨਜੀਤ। ਹੁਣ ਇਹ ਥਰਡ ਪਰਸਨ ਸਿੰਗੂਲਰ ਹੈ, ਇਹਦੇ ਨਾਲ ਆਣਾ ਮੈਂ, ਉਹ ਕੱਲੀ ਹੈਗੀ ਹੈ ਨਾ, ਇੱਕ ਜਣਾ ਮੈਂ, ਤੇ is, Ramanjit is. ਫਿਰ ਕਿਤਾਬ ਪੜਨ, ਪੜਨ ਨੂੰ ਕੀ ਕਹਿੰਦੇ ਆਪਾਂ? ਰੀਡ। ਰੀਡ ਹੋ ਗਿਆ ਨਾ, ਰੀਡ ਦੀ ਫਸਟ ਫਾਰਮ ਵੀ ਰੀਡ ਹੋ ਗਈ, ਤੇ ਆਲ ਇਹਦੇ ਲੱਗ ਗਿਆ I N G, Ramanjit is reading. ਉਸ ਤੋਂ ਬਾਅਦ ਕੀ ਹੈਗਾ? ਕਿਤਾਬ ਹੈਗਾ ਸਾਡਾ ਆਬਜੈਕਟ। ਕਿਸ ਚੀਜ਼ ਨੂੰ ਕੀਤਾ ਜਾਂਦਾ ਵਾ, ਉਹ ਆਪਾਂ ਕਹਿੰਦੇ ਹਾਂ ਆਬਜੈਕਟ, ਤੇ ਸਾਡਾ ਕਿਤਾਬ ਆਬਜੈਕਟ ਹੋ ਗਿਆ। Ramanjit is reading book.
ਤੁਸੀਂ ਫੁੱਟਬਾਲ ਖੇਡ ਰਹੇ ਹੋ, ਤੇ ਇੱਥੇ ਹੁਣ ਤੁਸੀਂ ਮਤਲਬ ਯੂ, ਤੇ ਯੂ ਦੇ ਨਾਲ ਆਪਾਂ ਕੀ ਕਿਹਾ ਆਣਾ? ਆਰ। ਖੇਲਣ ਨੂੰ ਕੀ ਕਹਿੰਦੇ ਆ? ਪਲੇ। ਤੇ ਪਲੇ, ਇਹਦੇ ਨਾਲ ਸਾਡਾ ਲੱਗ ਜਾਣਾ I N G. You are playing. ਹੁਣ ਸਾਡਾ ਆਬਜੈਕਟ ਕੀ ਹੈਗਾ ਵਾ? ਉਹ ਹੈਗਾ ਸਾਡਾ football. We are playing football, ਮਤਲਬ ਜਿਸ ਕੰਮ ਨੂੰ ਕਰ ਰਹੇ ਹਾਂ ਆਪਾਂ, ਤੇ ਆਪਾਂ ਫੁੱਟਬਾਲ ਨੂੰ ਸਾਡਾ ਆਬਜੈਕਟ ਹੈ ਨਾ, ਉਹਨੂੰ ਕਰ ਰਹੇ ਹਾਂ ਤੇ ਉਹਨੂੰ ਖੇਡ ਰਹੇ ਹਾਂ, ਤੇ you are playing football. ਤੇ ਇਸ ਤਰ੍ਹਾਂ ਇਹ ਤਾਂ ਸਾਡੇ ਹੈਗੇ ਸੀ ਜਿਹੜੇ Affirmative ਸੈਂਟੈਂਸ, ਜਿਨ੍ਹਾਂ ਨੂੰ ਕਹਿੰਦੇ ਆ ਕਿ ਜਿਹੜੇ ਬਿਲਕੁਲ ਸਿੰਪਲ ਜਿਹੇ ਹੈਗੇ ਆ, ਜਿਹਨਾਂ 'ਚ ਕੋਈ ਨਾ ਵਾਲੀ ਗੱਲ ਨਹੀਂ ਹੈਗੀ, ਜਿਨ੍ਹਾਂ 'ਚ ਕੋਈ ਪ੍ਰਸ਼ਨ ਵਾਲੀ ਗੱਲ ਨਹੀਂ ਹੈਗੀ। ਤੋਂ ਅੱਗੇ ਜਾ ਕੇ ਅਸੀਂ ਨਾ ਵਾਲੇ ਤੇ ਪ੍ਰਸ਼ਨ ਵਾਲੇ ਵੀ ਦੇਖਣੇ ਆ ਕਿਵੇਂ ਕਰਨੇ ਆ। ਹੁਣ ਅਸੀਂ ਗੱਲ ਕਰਾਂਗੇ Negative ਸੈਂਟੈਂਸ ਦੀ, ਯਾਨੀ ਕਿ ਜਿਹੜੇ ਜਿਨ੍ਹਾਂ 'ਚ ਨਾ ਦਾ ਪ੍ਰਯੋਗ ਹੁੰਦਾ ਵਾ। ਤੇ ਜਿਵੇਂ ਅਸੀਂ ਖਾਣਾ ਖਾ ਰਹੇ ਹਾਂ, ਤੇ ਇੱਥੇ ਅਗਰ ਨਾ ਅਸੀਂ ਖਾਣਾ ਨਹੀਂ ਖਾ ਰਹੇ ਹਾਂ ਤੇ ਆਪੇ ਨੈਗੇਟਿਵ ਵਾਲਾ ਹੋ ਗਿਆ, ਨਾ ਵਾਲਾ ਹੋ ਗਿਆ, ਅਸੀਂ ਖਾਣਾ ਨਹੀਂ ਖਾ ਰਹੇ ਹਾਂ। ਰਮਨਜੀਤ ਕਿਤਾਬ ਨਹੀਂ ਪੜ੍ਹ ਰਹੀ ਹੈ। ਤੁਸੀਂ ਫੁੱਟਬਾਲ ਨਹੀਂ ਖੇਡ ਰਹੇ ਹੋ। ਤੇ ਇਹ ਸਾਰੇ ਸਾਡੇ ਬਣ ਜਾਂਦੇ ਨੇ ਨੈਗੇਟਿਵ। ਹੁਣ ਇਹਨਾਂ ਨੂੰ ਬਣਾਉਣ ਵਾਸਤੇ ਕੋਈ ਖਾਸ ਨਹੀਂ ਕਰਨਾ ਆਪਾਂ। ਇਹ ਨਾ ਸਬਜੈਕਟ ਤੇ ਇਹ ਆਇਆ, ਇਹਦੇ ਬਾਅਦ ਅਸੀਂ ਨੋਟ ਲਗਾ ਦੇਣਾ, ਬਸ ਸਾਰਾ ਚੇਂਜ। ਅਸੀਂ ਖਾਣਾ ਨਹੀਂ ਖਾ ਰਹੇ ਹਾਂ, ਤੇ ਵੀ ਆਰ, ਇੱਥੇ ਆਰ ਹੈ ਨਾ, we are not eating food. Ramanjit ਕਿਤਾਬ ਨਹੀਂ ਪੜ੍ਹ ਰਹੀ ਹੈ, Ramanjit is not reading book. ਤੁਸੀਂ ਫੁੱਟਬਾਲ ਨਹੀਂ ਖੇਡ ਰਹੇ ਹੋ, you are not reading. ਸਿਰਫ ਨਹੀਂ ਲਗਾਉਣਾ ਪੰਜਾਬੀ ਦੇ ਵਿੱਚ ਤੇ ਅੰਗਰੇਜ਼ੀ ਦੇ ਵਿੱਚ ਉਹੀ ਹੈਲਪਿੰਗ ਦੇ ਬਾਅਦ ਨੋਟ ਲਗਾਉਣਾ, ਬਾਕੀ ਸਾਰਾ ਸਾਡਾ ਸੈਂਟੈਂਸ ਸੇਮ ਰਹੇ। ਤੇ ਇਸ ਤਰ੍ਹਾਂ ਆਪਾਂ ਨੈਗੇਟਿਵ ਸੈਂਟੈਂਸ ਬਣਾ ਪਾਉਂਦੇ ਹਾਂ। ਹੁਣ ਅੱਗੇ ਅਸੀਂ ਗੱਲ ਕਰਨੇ ਆ ਇੰਟਰੋਗੇਟਿਵ, ਯਾਨੀ ਕਿ ਉਹ ਸੈਂਟੈਂਸ ਜਿਨ੍ਹਾਂ 'ਚ ਪ੍ਰਸ਼ਨ ਪੁੱਛਿਆ ਜਾਂਦਾ ਵਾ। ਦੇਖੋ, ਜਿਹੜੇ ਪ੍ਰਸ਼ਨ ਵਾਲੇ ਜਾਂ ਇੰਟਰੋਗੇਟਿਵ ਸੈਂਟੈਂਸ ਹੁੰਦੇ ਨੇ, ਉਹ ਉਹਨਾਂ 'ਚ ਹੁੰਦੇ ਜਿਨ੍ਹਾਂ 'ਚ ਕੋਈ ਪ੍ਰਸ਼ਨ ਪੁੱਛਿਆ ਜਾਂਦਾ। ਜਿਵੇਂ ਅਸੀਂ ਕਹੀਏ ਕਿ ਅਸੀਂ ਖਾਣਾ ਖਾ ਰਹੇ ਹਾਂ, ਇਹ ਤਾਂ ਸਾਡਾ ਸਿੱਧਾ ਸੈਂਟੈਂਸ ਸੀ। ਜੇ ਅਸੀਂ ਕਹੀਏ ਕਿ ਅਸੀਂ ਖਾਣਾ ਖਾ ਰਹੇ ਹਾਂ, ਤੇ ਇੱਥੇ ਨਾਲ ਸਾਈਨ ਜਿਹੜਾ ਲੱਗ ਜਾਂਦਾ ਪ੍ਰਸ਼ਨ ਵਾਲਾ, ਤੇ ਉਹ ਸਾਡਾ ਇੰਟਰੋਗੇਟਿਵ ਸੈਂਟੈਂਸ ਬਣ ਜਾਂਦਾ। ਹੁਣ ਜਿਵੇਂ ਕੀ ਅਸੀਂ ਖਾਣਾ ਖਾ ਰਹੇ ਹਾਂ, ਇਹਨੂੰ ਅਸੀਂ ਇਸ ਤਰ੍ਹਾਂ ਦਾ ਨਿਸ਼ਾਨ ਲਾਤਾ। ਕੀ ਰਮਨਜੀਤ ਕਿਤਾਬ ਪੜ੍ਹ ਰਹੀ ਹੈ? ਇੱਥੇ ਵੀ ਲਾਤਾ। ਇਹ ਸਾਡਾ ਪ੍ਰਸ਼ਨ ਵਾਲਾ ਬਣ ਗਿਆ, ਇੰਟਰੋਗੇਟਿਵ ਬਣ ਗਿਆ। ਕੀ ਤੁਸੀਂ ਫੁੱਟਬਾਲ ਖੇਡ ਰਹੇ ਹੋ? ਇੱਥੇ ਕੀ ਲੱਗਿਆ? ਕੀ ਤੁਸੀਂ ਫੁੱਟਬਾਲ ਖੇਡ ਰਹੇ ਹੋ? ਠੀਕ ਹੈ ਨਾ? ਤੇ ਹੁਣ ਇਹਦੇ 'ਚ ਇੰਪੋਰਟੈਂਟ ਕੀ ਹੈ? ਇਹਨੂੰ ਬਣਾਉਣ ਵਾਸਤੇ ਅਸੀਂ ਕੀ ਕਰਨਾ ਵਾ? ਇਹ ਜਿਹੜਾ ਹੈਗਾ ਸਾਡਾ is am are, ਇਹਨੂੰ ਲੈਣਾ ਸਭ ਤੋਂ ਪਹਿਲੇ, ਤੇ ਇਹ ਜਿਹੜਾ ਪਹਿਲੇ ਆ ਜਾਏਗਾ, ਉਸ ਤੋਂ ਬਾਅਦ ਆਏਗਾ ਸਾਡਾ ਸਬਜੈਕਟ, ਤੇ ਬਾਕੀ ਸਾਡਾ ਸੇਮ ਰਹਿਣਾ ਵਾ। ਹੁਣ ਜਿਵੇਂ ਇਹ ਦੇਖੋ, we are eating food, ਤੇ ਇੱਥੇ ਆ ਜਾਣਾ are we eating food? ਇੱਥੇ ਵੀ ਪ੍ਰਸ਼ਨ ਵਾਲਾ ਲੱਗ ਗਿਆ ਸਾਈਨ। ਮਤਲਬ ਜਿਹੜਾ ਇਹਨਾਂ ਨੂੰ ਆਪਸ 'ਚ ਬਦਲ ਦੇਣਾ ਅਸੀਂ, ਤੇ ਸਾਡਾ ਉਹਦੇ ਨਾਲ ਸਾਡਾ ਕੀ ਬਣ ਜਾਣਾ? ਇੰਟਰੋਗੇਟਿਵ, ਯਾਨੀ ਕਿ ਪ੍ਰਸ਼ਨ ਵਾਲਾ। ਹੁਣ ਜਿਵੇਂ Ramanjit is reading book, ਤੇ ਜਦੋਂ ਅਸੀਂ ਕਹੀਏ ਕੀ ਰਮਨਜੀਤ ਕਿਤਾਬ ਪੜ੍ਹ ਰਹੀ ਹੈ, ਤੇ ਅਸੀਂ ਕਹਿ ਦੇਣਾ is Ramanjit reading book? ਕੀ ਤੁਸੀਂ ਫੁੱਟਬਾਲ ਖੇਡ ਰਹੇ ਹੋ? Are you playing football? ਤੇ ਇਹ ਦੇਖੋ ਕਿੰਨਾ ਆਸਾਨ ਹੈ, ਸਿਰਫ ਆਪਸ 'ਚ ਇਹਨਾਂ ਨੂੰ ਬਦਲ ਦਿੱਤਾ ਤੇ ਉਹਦੇ ਨਾਲ ਜਿਹੜਾ ਵਾ ਬਾਕੀ ਸਭ ਕੁਝ ਸੇਮ ਹੀ ਰਹਿਣਾ, ਸਾਰੇ ਰੂਲ ਸਭ ਕੁਝ ਸੇਮ, ਸਿਰਫ ਇਹਨਾਂ ਨੂੰ ਆਪਸ 'ਚ ਬਦਲਣ ਦੇ ਨਾਲ ਸਾਡਾ ਜਿਹੜਾ Affirmative ਸਿੰਪਲ ਸੈਂਟੈਂਸ ਹੈ, ਹਾਂ ਵਾਲਾ ਸੈਂਟੈਂਸ ਹੈ, ਉਹ ਸਾਡਾ ਬਣ ਜਾਂਦਾ ਪ੍ਰਸ਼ਨ ਵਾਲਾ। ਤਾਂ ਹੁਣ ਦੋਸਤੋ, ਇਹ ਜਿਹੜੇ ਤੇ ਅਸੀਂ ਗੱਲ ਕੀਤੀ ਸੀਗੀ ਕਿ ਉਹ ਵਾਲੇ ਸੈਂਟੈਂਸ ਜਿਨ੍ਹਾਂ ਦੇ ਵਿੱਚ ਅਸੀਂ ਪ੍ਰਸ਼ਨ ਪੁੱਛਿਆ, ਉਹ ਸਾਡਾ ਹਾਂ ਜਾਂ ਜਾਂ ਨਾ ਚ ਜਵਾਬ ਹੁੰਦਾ ਇਹੋ ਜਿਹਿਆਂ ਦਾ। ਜਿਵੇਂ ਅਸੀਂ ਕਹੀਏ ਕਿ ਅਸੀਂ ਖਾਣਾ ਖਾ ਰਹੇ ਹਾਂ, ਤੇ ਇਹਦਾ ਹਾਂ ਜਾਂ ਨਾ ਚ ਹੀ ਜਵਾਬ ਹੋਏਗਾ ਨਾ। ਕੀ ਰਮਨਜੀਤ ਕਿਤਾਬ ਪੜ੍ਹ ਰਹੀ ਹੈ? ਇਹਦਾ ਵੀ ਹੋਏਗਾ ਹਾਂ, ਕੋਈ ਕਹੇਗਾ ਪੜ੍ਹ ਰਹੀ ਹੈ ਤੇ ਹਾਂ, ਨਹੀਂ ਪੜ੍ਹ ਰਹੀ ਤੇ ਨਾ। ਕੀ ਤੁਸੀਂ ਫੁੱਟਬਾਲ ਖੇਡ ਰਹੇ ਹੋ? ਤੇ ਇਹਦਾ ਇਹਦਾ ਵੀ ਜਵਾਬ ਹਾਂ ਜਾਂ ਨਾ। ਤੇ ਇਹ ਵਾਲੇ ਤੇ ਸੈਂਟੈਂਸਾਂ ਦੇ ਵਿੱਚ ਇਸ ਤਰ੍ਹਾਂ ਬਣਾਉਂਦੇ ਆ। ਕਈ ਸਾਡੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਅਸੀਂ ਇਹ ਵੀ ਪੁੱਛਦੇ ਆ ਕਿ ਕੀ ਨਹੀਂ ਪੁੱਛਦੇ, ਅਸੀਂ ਕਹਿੰਦੇ ਆ ਕਿ ਕਿਉਂ, ਕਿੱਥੇ, ਮਤਲਬ ਇਹੋ ਜਿਹੇ ਜਿਵੇਂ ਡਬਲਿਊ ਐਚ ਵਾਲੇ ਹੁੰਦੇ ਆ, ਜਿਵੇਂ ਵੇਅਰ, ਵਾਈ ਕਿਉਂ, ਵਾਟ ਕੀ, ਹਨਾ, ਵੈਨ ਕਦੋਂ, ਤੇ ਨਾਲ ਹਾਊ ਵਾਲਾ ਵੀ ਇਹਦੇ 'ਚ ਯੂਜ਼ ਹੋ ਜਾਂਦਾ ਹੈ ਜਿਵੇਂ। ਤੇ ਇਹਨਾਂ ਨੂੰ ਬਣਾਉਣ ਵਾਸਤੇ ਇਹਨਾਂ ਦਾ ਹਾਂ ਜਾਂ ਨਾ 'ਚ ਥੋੜੀ ਜਵਾਬ ਹੁੰਦਾ। ਕਿੱਥੇ ਤੇ ਸਾਨੂੰ ਜਗ੍ਹਾ ਦੱਸਣੀ ਪਏਗੀ, ਕਿਉਂ ਤੇ ਤੁਹਾਨੂੰ ਕਾਰਨ ਦੱਸਣਾ ਪਏਗਾ, ਵਟ ਕੀ ਤੇ ਸਾਨੂੰ ਉਹ ਕੀ ਚੀਜ਼ ਹੈ ਉਹਦੇ ਬਾਰੇ ਦੱਸਣਾ ਪਏਗਾ, ਹਾਊ ਤੇ ਤੁਹਾਨੂੰ ਦੱਸਣਾ ਪਏਗਾ ਕਿ ਕਿਵੇਂ ਕਿੱਦਾਂ ਹੋਇਆ ਗੱਲ। ਤੇ ਹੁਣ ਇਹਨਾਂ ਨੂੰ ਬਣਾਉਣ ਵਾਸਤੇ ਅਸੀਂ ਕੀ ਕਰਨਾ ਹੈ? ਹੁਣ ਜਿਵੇਂ ਇੱਕ ਇੱਕ ਸੈਂਟੈਂਸ ਲੈ ਕੇ ਅਸੀਂ ਦੇਖਣੇ ਆ ਕਿ ਅਸੀਂ ਖਾਣਾ ਖਾ ਰਹੇ ਹਾਂ, ਤੇ ਅਸੀਂ ਉਹਦਾ ਬਣਾ ਲੈਣਾ "Are we eating food?" ਤੇ ਅਗਰ ਇਹ ਹੋ ਜੇ ਕਿ ਅਸੀਂ ਖਾਣਾ ਕਿਉਂ ਖਾ ਰਹੇ ਹਾਂ, ਇੱਥੋਂ ਮਿਟਾ ਦਈਏ ਇੱਕ ਮਿੰਟ, ਕਿ ਅਸੀਂ ਖਾਣਾ ਕਿਉਂ ਖਾ ਰਹੇ ਹਾਂ, ਤੇ ਫਿਰ ਕੀ ਆ ਜਾਣਾ? ਵੈਸੇ ਨਾਰਮਲੀ ਅਸੀਂ ਕੀ ਬਣਾਇਆ ਸੀ? Are we eating food? ਉਹ ਆਰ ਤੋਂ ਪਹਿਲੇ ਵੀ ਅਸੀਂ ਉਹ ਲਗਾ ਦੇਣਾ ਡਬਲਯੂ ਐਚ ਨਾਲ ਜਿਹੜਾ ਵਰਡ ਸ਼ੁਰੂ ਹੋ ਜਾਣਾ, ਇੱਥੇ ਆ ਜਾਏਗਾ ਵਾਈ। ਦੋਸਤੋ, ਨੈਗੇਟਿਵ ਇੰਟਰੋਗੇਟਿਵ ਜਿਹੜੇ ਆ ਉਹ ਸੈਂਟੈਂਸ ਹੁੰਦੇ ਨੇ ਜਿਨ੍ਹਾਂ 'ਚ ਨਾ ਦਾ ਵੀ ਪ੍ਰਯੋਗ ਹੋਏ ਤੇ ਪ੍ਰਸ਼ਨ ਵੀ ਪੁੱਛਿਆ ਗਿਆ ਹੋਵੇ। ਤੇ ਜਿਵੇਂ ਇਹ ਦੇਖੋ, ਇੱਥੇ ਅਸੀਂ ਪ੍ਰਸ਼ਨ ਵਾਲਾ ਪਹਿਲੇ ਬਣਾਇਆ ਕਿ ਅਸੀਂ ਖਾਣਾ ਖਾ ਰਹੇ ਹਾਂ, ਤੇ ਅਗਰ ਇੱਥੇ ਨਾਲ ਇਹ ਹੋ ਜੇ ਕਿ ਅਸੀਂ ਖਾਣਾ ਨਹੀਂ ਖਾ ਰਹੇ ਹਾਂ, ਐਵੇਂ ਵੀ ਤੇ ਅਸੀਂ ਪੁੱਛ ਰਹੇ ਨਾ ਬਈ ਕੀ ਅਸੀਂ ਖਾਣਾ ਨਹੀਂ ਖਾਣਾ ਨਹੀਂ ਖਾਣਾ ਖਾ ਰਹੇ। ਕੀ ਰਮਨਜੀਤ ਕਿਤਾਬ ਪੜ੍ਹ ਰਹੀ ਹੈ? ਕੀ ਰਮਨਜੀਤ ਕਿਤਾਬ ਨਹੀਂ ਪੜ੍ਹ ਰਹੀ ਹੈ? ਕੀ ਤੁਸੀਂ ਫੁੱਟਬਾਲ ਖੇਡ ਰਹੇ ਹੋ? ਕੀ ਤੁਸੀਂ ਫੁੱਟਬਾਲ ਨਹੀਂ ਖੇਡ ਰਹੇ ਹੋ? ਇਹਦੇ 'ਚ ਹੁਣ ਨਾ ਦਾ ਵੀ ਪ੍ਰਯੋਗ ਹੋ ਗਿਆ ਤੇ ਪ੍ਰਸ਼ਨ ਵੀ ਪੁੱਛਿਆ ਗਿਆ। ਤੇ ਇਹੋ ਜਿਹਿਆਂ ਨੂੰ ਬਣਾਉਣ ਵਾਸਤੇ ਵੀ ਕੋਈ ਖਾਸ ਨਹੀਂ ਕਰਨਾ ਅਸੀਂ। ਇਹ ਜਿਵੇਂ ਅਸੀਂ ਪਹਿਲੇ ਕਿਹਾ ਸੀਗਾ, ਸਿੰਪਲ ਤੋਂ ਇੰਟਰੋਗੇਟਿਵ ਬਣਾਉਣ ਵਾਸਤੇ ਸਾਨੂੰ ਇਹ ਜਿਹੜਾ helping verb is, am, are ਸਭ ਤੋਂ ਪਹਿਲੇ ਲੈਣੀ ਹੈ, ਫਿਰ ਸਬਜੈਕਟ, ਫਿਰ ਵਰਬ ਦੀ ਫਰਸਟ ਫਾਰਮ ਦੇ ਨਾਲ ਆਈਐਨਜੀ, ਫਿਰ ਆ ਜਾਣਾ ਆਬਜੈਕਟ। ਹੁਣ ਇਹਦੇ ਚ ਸਿੰਪਲ ਅਸੀਂ ਕੀ ਕਰਨਾ ਵਾ? ਤਾਂ ਇੱਥੇ ਆਪਾਂ ਕੀ ਬਣਾਇਆ ਸੀ? ਆਰ ਵੀ, ਇੱਥੋਂ ਅਸੀਂ ਬਣਾਇਆ ਸੀ ਨਾ are we, is Ramanjit, are you. ਹੁਣ ਇੱਥੇ ਸਬਜੈਕਟ ਜਿਹੜਾ ਹੈਗਾ ਸਾਡਾ, ਉਹਦੇ ਬਾਅਦ ਸਾਡਾ ਨੋਟ ਆ ਜਾਣਾ। ਤੇ ਜਿਵੇਂ are we not eating food? Is Ramanjit not reading the book? Are you not playing football? ਤੇ ਇਹ ਸਾਰਿਆਂ ਦਾ ਅਸੀਂ ਬਣ ਗਿਆ। ਜਿਵੇਂ ਕੀ ਤੁਸੀਂ ਫੁੱਟਬਾਲ ਨਹੀਂ ਖੇਡ ਰਹੇ ਹੋ? Are you not playing football? ਕੀ ਰਮਨਜੀਤ ਕਿਤਾਬ ਨਹੀਂ ਪੜ੍ਹ ਰਹੀ ਹੈ? Is Ramanjit not reading the book?
ਕੀ ਅਸੀਂ ਖਾਣਾ ਨਹੀਂ ਖਾ ਰਹੇ ਹਾਂ? Are we not eating the food? ਤੇ ਇਸ ਤਰ੍ਹਾਂ ਜਿਹੜੇ ਹੈ ਇਹਨਾਂ ਨੂੰ ਆਪਾਂ Negative ਤੇ Interrogative ਸੈਂਟੈਂਸ ਵੀ present continuous tense ਦੇ ਵਿੱਚ ਬਣਾ ਸਕਦੇ ਹਾਂ। ਤੇ ਦੋਸਤੋ, ਅਸੀਂ ਸਾਰੇ ਆਸਪੈਕਟ present continuous tense ਦੇ ਕਵਰ ਕੀਤੇ ਨੇ ਤੇ ਤੁਹਾਨੂੰ ਕਿੱਦਾਂ ਦਾ ਲੱਗਾ ਇਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਸਾਨੂੰ। ਤੇ ਨਾਲੇ ਇਹ ਵੀਡੀਓ ਨੂੰ ਪਲੀਜ਼ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਜੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ please subscribe the channel. Thank you very much. ਅਗਲੀ ਜਿਹੜੀ ਵੀਡੀਓ ਦੇ ਵਿੱਚ ਅਸੀਂ ਹੋਰ ਇੱਕ ਨਵਾਂ ਟੈਂਸ ਲੈ ਕੇ ਆਵਾਂਗੇ ਤੇ ਸਟੇ ਟਿਊਨਡ।